ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚਿਆ ਭਰਾ ਮੇਰੇ ਤਲਵੰਡੀ ਸਾਬੋ ਸਰਮੇ ਕੋਲੇ, ਤੇ ਬੁੱਧਵਾਰ ਦੀ ਮੰਡੀ ਲੱਗਦੀ ਹੁੰਦੀ ਆਏ ਬੁੱਧਵਾਰ ਤਲਵੰਡੀ ਸਾਬੋ ਭਰਾ ਮੇਰੇ। ਤੇ ਬਹੁਤ ਸੋਹਣੇ ਟਰੈਕਟਰ ਆਉਂਦੇ ਆ ਤੇ ਸਰਮੇ ਬਾਈ ਨਾਲ ਕਰਾਉਂਦੇ ਆ ਥੋੜੀ ਗੱਲਬਾਤ। ਤੇ ਬਾਈ ਕੋਲੇ ਵੀ ਬਹੁਤ ਸੋਹਣੇ ਟਰੈਕਟਰ ਆ। ਤੇ ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਭੁੱਲਰ?
ਠੀਕ ਠਾਕ ਆ ਜੀ, ਤਾਂ ਸਾਨੂੰ ਵੜਦੇ ਹੀ ਜਾਣਾ।
ਇੱਕ ਮਿੰਟ ਦੱਸ ਦਿੰਦਾ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਭਾਈ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਹਨਾ। ਤੇ ਹੁਣ ਮੁੱਛਾਂ ਵਾਲੀ ਗੱਲ ਦੱਸ ਦੇਣਾ ਹੁਣ ਤੈਨੂੰ ਪਤਾ ਹੀ ਕਿਉਂ ਦੇਈ ਜਾਂਦਾ।
ਹੂੰ ਹੂੰ ਹਾਂ, ਉਹ ਤਾਂ ਪਤਾ ਹੀ ਆ। ਚੱਲ
ਇਸ਼ਾਰੇ ਜੇ ਨਾ ਕਰ, ਤੇ ਮੈਂ ਸਿੱਧੀ ਗੱਲ ਕਰਦਾ ਹੁਣਾ ਜਦੋਂ ਕਰਦਾ ਹੁਣਾ।
ਹਾਂ, ਚੱਲ ਕੋਈ ਨੀ, ਦੱਸ ਫਿਰ।
ਤੇ ਕਾਲ ਵੱਡਾ ਸਾਰਾ ਲਾ ਲਿਆ ਭੁੱਕੜ ਦਾ ਭਰਾਵਾ ਭੁੱਲਰ ਕੋਲੋਂ, ਉਤੋਂ ਪੀ ਲਈ ਚਾਹ।
ਅੱਜ। ਅੱਛਾ, ਮੇਰੇ ਕੋਲੇ ਕਿਹੜਾ ਓਏ ਗੱਪ ਮਾਰੀ ਜਾਂਦਾ।
ਐ ਕਰ ਫਿਰ, ਐ ਕਰ, ਸੌ ਖਾ ਕੇ ਜੇਬ ਚ ਜੇਬਾਂ ਚੋਂ ਸਾਰਾ ਸਮਾਨ ਕੱਢ।
ਹਾਂ, ਕੁਛ ਨਹੀਂ, ਐ ਮਾਰਦਾ ਗੱਪ ਯਾਰ। ਲੈ ਦੱਸ ਫਿਰ।
ਆ ਜਾਓ ਭਾਈ, ਅੱਜ ਬੁੱਧਵਾਰ ਦਾ ਦਿਨ ਆ, ਤਲਵੰਡੀ ਸਾਬੋ ਮੰਡੀ ਆ ਤੇ ਪੰਦਰਾਂ ਤਰੀਕ ਆ ਬਾਈ।
ਹਾਂ, ਇਹ ਸੋਨਾਲੀਕਾ ਬਾਰੇ।
ਤੇ ਪਹਿਲਾਂ ਦਿਖਾਉਣਾ ਸੋਨਾਲੀਕਾ, ਬਿਲਕੁਲ ਨਵਾਂ ਟਰੈਕਟਰ ਆ ਬਾਈ, ਸੋਨਾਲੀਕਾ ਉਨਤਾਲੀ ਐਮ ਐਮ।
ਹਾਂ, ਸੋਨਾਲੀਕਾ ਉਨਤਾਲੀ ਐਮ ਐਮ,
ਮਾਸਟਰ ਐਮ ਐਮ ਦਾ ਮਤਲਬ ਹੁੰਦਾ ਕੀ ਹੁੰਦਾ ਦਾ ਮਤਲਬ ਮਾਸਟਰ ਮੈਲਜ।
ਪਤਾ ਨਹੀਂ ਯਾਰ। ਅੱਛਾ,
ਨਾਲ ਦੇ ਟਾਇਰ ਆ ਬਾਈ ਚਾਰੇ
ਤੇ ਜਿਹੜੇ ਆਹ ਸ਼ਰਮਾ ਆਹ ਟਾਇਰ ਟਾਇਰ ਟੂਰ ਤਾਂ ਸੋਹਣੇ ਆ ਨਾ ਨਾਲ ਦੇ ਆ।
ਨਾਲ ਦੇ ਆ।
ਤੇ ਜਿਹੜੀ ਆਹ ਚੀਜ਼, ਆਹ ਕੀ ਚੀਜ਼ ਲਾਈ ਇਹਨਾਂ ਨੇ ਨਿਸ਼ਾਨੀ, ਇਹਦਾ ਮਤਲਬ ਦੱਸ ਯਾਰ। ਜੇ ਤੂੰ ਆਨਾ ਨਾ ਐਡਾ ਹੀ ਕਹਾਉਣਾ, ਜੇ ਤੂੰ ਐਡਾ ਹੀ ਕਹਾਉਣਾ ਤਾਂ ਇਹਦਾ ਮਤਲਬ ਦੱਸ ਵੀ ਆਹ ਕਾਹਤੋਂ ਲਾਏ ਨੇ ਗੋਲ ਤੇ?
ਹੈ ਨਹੀਂ, ਇਹ ਤਾਂ ਉਹੀ ਲਾਇਆ ਕਿਸੇ ਨੇ।
ਉਹੀ ਕਿਉਂ ਲਾਇਆ? ਇਹ ਵੀ ਹੈਗਾ, ਇਹ ਕੋਈ ਕੰਪਨੀ ਦਾ ਹੋਊਗਾ।
ਓਏ ਟਰੈਕਟਰ ਤੇ ਨਹੀਂ ਲੱਗੇ ਹੁੰਦੇ। ਓਏ ਨਹੀਂ ਨਹੀਂ ਨਹੀਂ, ਇਹ ਜਦੋਂ ਆਪਣੇ ਨਾ ਵਰਲਡ ਦੀਆਂ ਖੇਡਾਂ ਹੁੰਦੀਆਂ ਹੁੰਦੀਆਂ, ਉਹ ਖੇਡਾਂ ਵਾਲਾ ਦਾ ਇਹ ਨਿਸ਼ਾਨ ਜਿਹਾ ਇਹ।
ਹਾਂ, ਅੱਛਾ ਅੱਛਾ, ਹਾਂ ਕੋਈ
ਉਹ ਜਦੋਂ ਆਪਾਂ ਓਲੰਪਿਕ ਖੇਡਾਂ ਹੁੰਦੀਆਂ ਨਾ, ਉਦੋਂ ਇਹ ਕੜੇ ਜਿਹੇ ਛਾਪੇ ਹੁੰਦੇ ਆ ਉਹਦੇ ਵਿੱਚ।
ਹਾਂ, ਅੱਛਾ ਕੀ ਆ, ਮੈਂ ਕਿਹਾ ਇਹ ਕੋਈ ਕੰਪਨੀਆਂ ਦੀ ਆਪਦੀ ਨਿਸ਼ਾਨੀ ਹੋਵੇ।
ਨਹੀਂ ਨਹੀਂ ਬਾਈ ਜੀ, ਪਾਵਰ ਸਟੀਅਰ ਦਾ ਟੌਪ ਮਾਡਲ ਆ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਸਭ ਕੁਝ ਸਾਈਡ ਤੇ ਹੈਗਾ ਜੀ।
ਤੇ ਇਹ ਹਾਂਜੀ
ਠੀਕ ਹੈ, ਸਾਰਾ ਓਰੀਜਨਲ ਆ, ਨਵਾਂ ਟਰੈਕਟਰ ਆ ਬਾਈ ਬਿਲਕੁਲ।
ਹਾਂਜੀ,
ਡਬਲ ਡਿਸਟ੍ਰੀਬਿਊਟਰ ਆ ਭੁੱਲਰ ਇਹ ਆ ਸੀ।
ਅੱਛਾ ਜੀ, ਹਾਂਜੀ ਹਾਂਜੀ, ਡਬਲ,
ਠੀਕ ਹੈ, ਡਿਸਟ੍ਰੀਬਿਊਟਰ
ਹਾਂਜੀ ਹਾਂਜੀ, ਬਹੁਤ ਸੋਹਣਾ ਟਰੈਕਟਰ ਪਿਆ ਯਾਰ, ਨਵਾਂ ਟਰੈਕਟਰ ਪਿਆ ਯਾਰ।
ਬਿਲਕੁਲ ਨਵਾਂ।
ਕਿੰਨਾ ਚੱਲਿਆ?
ਚੱਲਿਆ ਤਾਂ ਹੈਗਾ ਇਹ ਉਨਤਾਲੀ ਸੌ ਘੰਟੇ ਚੱਲ ਗਿਆ।
ਅੱਛਾ, ਤੇ ਇਹ ਪੰਜਾਬ ਨੰਬਰ ਹੈ ਕਿ ਹਰਿਆਣਾ?
ਪੰਜਾਬ ਨੰਬਰ ਬਾਈ, ਪੰਜਾਬ।
ਪੰਜਾਬ ਨੰਬਰ ਹੈ।
ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਭੁੱਲਰ, ਲੋਨ ਫੈਂਸ ਵੀ ਹੋ ਜੂ।
ਹਾਂਜੀ, ਠੀਕ ਹੈ ਜੀ।
ਬਾਈ ਮਾਡਲ ਹੈ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ।
ਬਾਈ ਮਾਡਲ ਹੈ, ਚਾਰ ਪਚਾਸੀ। ਕਿੰਨੇ ਦਾ ਛੱਡ ਦਾਂਗੇ ਆਪਾਂ?
ਕਿੰਨਾ ਦੇਣਾ ਇਹ? ਕਿੰਨੇ ਦਾ? ਨਹੀਂ ਇਹ ਤਾਂ ਲਿਖਿਆ ਪਿਆ ਤਿੰਨ
ਚਾਰ ਪਚਾਸੀ ਤਾਂ ਆਪਾਂ ਡਿਮਾਂਡ ਕਰੀ ਹੈ।
ਕਿੰਨੇ ਦਾ? ਲੈ ਲੈ ਲੈ, ਸੱਤਰ ਫਿਰ ਪਚੱਤਰ।
ਭੁੱਲਰ
ਹੂੰ
ਕਿੰਨੇ ਦਾ ਕਹਿੰਦਾ? ਪਚੱਤਰ ਦਾ, ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਚਾਰ ਸੱਠ ਦਾ ਛੱਡ ਦਿਆਂਗੇ।
ਇਹ ਕੁਛ ਕਹੀ ਜਾਣਾ
ਠੀਕ ਹੈ ਬਾਈ, ਠੀਕ ਹੈ
ਡੈਪਥ ਕਰਨ ਦਾ ਆਪਾਂ ਨੂੰ। ਇਹ ਮੈਂ ਕਿਦਾਂ ਚਾਂ ਨੇੜੇ ਕੀਤਾ ਮੈਂ, ਉਹਨੂੰ ਨਾ ਸਮਝ
ਠੀਕ ਹੈ ਠੀਕ ਹੈ। ਇਹ ਬਾਈ ਵੀ ਆ ਗਏ ਇਧਰ, ਬਾਈ ਵੀ ਆ ਗਏ।
ਟਰੈਕਟਰ ਬਈ ਇਹ ਹੈ ਤੇਰਾ ਇਹ। ਹਾਂ ਬੋਲੋ। ਕੀ ਰੇਟ ਹੈ? ਚਾਰ ਲੱਖ ਪਚਾਸੀ ਹਜ਼ਾਰ,
ਲੈਣ ਦੇਣੀ ਹੈ।
ਸੱਤਰ ਹਜ਼ਾਰ ਦਾ। ਉਸ ਤੋਂ ਬਾਅਦ ਆ ਗਿਆ ਹਾਲੈਂਡ
ਹਾਲੈਂਡ ਆ ਗਿਆ ਭਰਾ ਮੇਰੇ, ਬਹੁਤ ਹੀ ਸੋਹਣਾ ਟਰੈਕਟਰ ਆ।
ਟਰਬੋ ਸੁਪਰ ਟਰੈਕਟਰ ਆ ਜੀ, ਪਚਵੰਜਾ ਐਚ ਪੀ ਵਾਲਾ,
ਹਾਂਜੀ, ਘੋੜਾ ਟਾਇਰ ਤਾਂ ਵੱਡੇ ਭਰ ਕੇ ਨਾ,
ਬਿਲਕੁਲ ਨਵੇਂ ਟਾਇਰ ਬਾਈ, ਜਮਾ ਤੋੜੇ ਤਾਜ਼ੇ।
ਮਗਰਲੇ ਤਾਂ ਨਵੀਂ, ਮੂਹਰਲੇ ਵੀ ਨਵੇਂ ਆ। ਸੋਹਣਾ ਟਰੈਕਟਰ ਆ ਸੱਚੀ ਪੀਸ ਹੈ।
ਇੱਕ ਗੱਲ ਹੋਰ ਆ ਭੁੱਲਰ,
ਘੋੜਾ ਬੈਂਪਰ ਹੈ।
ਚਾਰੇ ਟਾਇਰ ਬੀਕੇਟੀ ਦੇ, ਮੂਹਰਲੇ ਟਾਇਰ ਵੀ ਹੈਗਾ ਸਤਾਰਾਂ ਅਠਾਰਾਂ ਹਜ਼ਾਰ ਵਾਲੇ ਮਹਿੰਗੇ ਆ, ਘੋੜਾ ਬੈਂਪਰ ਲੱਗਿਆ।
ਅੱਛਾ ਜੀ। ਹਾਂ ਹਾਂ,
ਹੈਲੋ
ਸੋਹਣਾ ਟਰੈਕਟਰ ਪੂਰਾ ਯਾਰ।
ਸਤਿ ਸ਼੍ਰੀ ਅਕਾਲ।
ਫੋਨ ਕੱਟਦਾ ਕਰ, ਮੈਂ ਇੱਧਰੋਂ ਦਿਖਾਦਾ ਚਾਰ ਸਪੇਰੋ।
ਬੋਲੋ ਬੋਲੋ, ਛੇਤੀ ਬੋਲੋ,
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਆ ਵੇਖੋ ਸਾਈਡ ਗੇਅਰ ਆ, ਘੈਂਟ ਗੱਲਬਾਤ।
ਮੈਨੂੰ ਦਸ ਮਿੰਟਾਂ ਨੂੰ ਫੋਨ ਕਰੋ।
ਸੋਹਣਾ ਟਰੈਕਟਰ ਆ ਪੂਰਾ। ਕਿੰਨਾ?
ਉਹ ਸਾਰਾ ਰੀਜਨਲ ਪੰਜਾਬ ਨੰਬਰ ਆ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜੂ।
ਅੱਛਾ ਜੀ, ਹਾਂਜੀ,
ਚਾਰ ਲੱਖ ਤੇ ਅਠਾਹਠ ਹਜ਼ਾਰ ਰੁਪਇਆ ਡਿਮਾਂਡ ਆ,
ਤੇਰਾਂ ਮਾਡਲ ਹੈ।
ਤੇਰਾਂ ਮਾਡਲ ਆ,
ਪੰਜਾਬ ਪੰਜਾਬ ਹੈ,
ਥ੍ਰੀ ਸਪੀਡ ਆ, ਪੰਜਾਬ ਨੰਬਰ ਆ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ।
ਪੰਜਾਬ ਨੰਬਰ। ਹਾਂ,
ਚਾਰ ਅਠਾਹਠ ਡਿਮਾਂਡ ਆ, ਚਾਰ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ
ਚਾਰ ਲੱਖ ਤੇ ਤੀਹ ਹਜ਼ਾਰ ਦਾ।
ਟਰੈਕਟਰ।
ਠੀਕ ਹੈ ਜੀ। ਤੇ ਅੱਗੇ ਆ ਗਿਆ ਸਵਰਾਜ।
ਤੇ ਇੰਨੇ ਦਾ ਕੋਈ ਦੇ ਕੇ ਵੀ ਦਿਖਾ ਦੇ।
ਠੀਕ ਹੈ, ਅੱਗੇ ਸਵਰਾਜ।
ਚੌਂਕੜਾ ਨਵਾਂ ਹੋਣਾ ਚਾਹੀਦਾ।
ਹਾਂ, ਨਵੇਂ ਟਾਇਰ ਆ।
ਤੇ ਮੂਹਰਲੇ ਵੀ ਅਠਾਰਾਂ ਵੀਹ ਹਜ਼ਾਰ ਵਾਲੇ ਆ ਵੱਡੇ, ਪਿਛਲੇ ਸੋਲਾਂ ਵਾਲੇ ਆ।
ਹਾਂ, ਵੱਡੇ ਟਾਇਰ ਆ। ਉਦੋਂ ਬਾਅਦ ਆ ਗਿਆ ਸਵਰਾਜ ਸੱਤ ਸੌ ਚੁਤਾਲੀ।
ਸੱਤ ਸੌ ਚੁਤਾਲੀ ਐਸ ਟੀ ਮਾਡਲ ਆ ਵੀਰੇ, ਪੰਜਾਬ ਨੰਬਰ ਆ, ਚਾਰੇ ਟਾਇਰ ਆ ਹੈਗਾ ਪਚਾਸੀ ਨੱਬੇ ਪੈਸੇ, ਜਮਾਂ ਨਵਾਂ ਟਰੈਕਟਰ ਆ ਵੀਰੇ।
ਹਾਂਜੀ, ਹਾਂ ਸਹੀ ਗੱਲ ਆ।
ਬਾਈ ਮਾਡਲ, ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ।
Power steering,
Power power double clutch, reverse P T O,
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। Double clutch, reverse P T O, double distributor.
double distributor,
ਹਾਂਜੀ, ਆ ਦੇਖੋ ਡਬਲ ਡਿਸਟ੍ਰੀਬਿਊਟਰ।
ਸਾਰਾ ਸਮਾਨ ਆ ਭੁੱਲ, ਡੰਡਾ ਫੱਟੀ ਛਤਰੀ
ਕਾਗਜ਼ ਪੱਤਰ ਸ਼ਰਮਾ ਜੀ, ਜਿੰਨੇ ਟਰੈਕਟਰ ਦਿਖਾਵਾਂਗੇ ਆਪਾਂ, ਓਕੇ ਆ।
ਓਕੇ। ਮੈਂ ਜ਼ਿੰਮੇਵਾਰੀ ਆ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ ਇਹਨਾਂ ਚ ਸਾਰੇ ਚ, ਲੋਨ ਫਾਈਨੈਂਸ ਵੀ ਹੋ ਜਾਊਗਾ।
ਹਾਂ, ਲੋਨ ਫਾਈਨੈਂਸ ਵੀ ਹੋ। ਚਾਰ ਤਿੰਨ ਦਿਖਾਇਆ, ਤਿੰਨਾਂ ਚ
ਹਾਂ, ਇਹ ਕਿਹੜਾ ਬਾਈ ਮਾਡਲ ਆ?
ਬਾਈ।
ਤੇ ਕਿੰਨੇ ਦਾ ਛੱਡ ਦਾਂਗੇ ਆਪਾਂ?
ਇਹ ਦੇ ਦਾਂਗੇ ਜੀ ਪੰਜ ਲੱਖ ਤੇ ਨੱਬੇ ਹਜ਼ਾਰ,
ਪੰਜ ਲੱਖ ਨੱਬੇ ਹਜ਼ਾਰ।
ਨੱਬੇ
ਡਿਮਾਂਡ ਕਿੰਨੀ ਹੈ?
ਛੇ ਲੱਖ ਪੰਦਰਾਂ ਹਜ਼ਾਰ।
ਛੇ ਲੱਖ ਪੰਦਰਾਂ।
ਬਾਕੀ ਮੌਕੇ ਤੇ ਦੇਖਾਂਗੇ ਬਾਈ ਯਾਰ।
ਅੱਗੇ ਠੀਕ ਹੈ ਜੀ,
ਇਸ਼ਾਰਾ ਸਮਝੀ ਕਰੋ ਮੇਰਾ ਕਿ ਮੈਂ ਕਹਿਣਾ ਕੀ ਚਾਹੁੰਦਾ।
ਠੀਕ ਆ। ਅੱਗੇ ਆ ਗਿਆ ਫੇਰ ਆਪਣੇ ਕੋਲੇ ਸਵਰਾਜ, ਉਹ ਫੜਾ ਟਮਾਟਰ ਜੀ
ਦੋ ਹਜ਼ਾਰ ਛੇ ਮਾਡਲ, ਸੱਤ ਸੌ ਪੈਂਤੀ, ਪਿਛਲੇ ਟਾਇਰ ਹੈਗੇ ਭਾਈ ਅੱਸੀ ਪਚਾਸੀ।
ਪੈਂਤੀ।
ਹਾਂ, ਉਹ ਮੇਰਾ ਭਤੀਜ ਬੈਠਾ, ਉਹ ਵੀ ਵੀਡੀਓ ਬਣਾਉਂਦਾ ਹੁੰਦਾ।
ਹਾਂਜੀ ਸ਼ਰਮਾ ਜੀ, ਠੀਕ
ਹੋਰ ਕੀ ਭੁੱਲਰ ਸਾਹਿਬ?
ਠੀਕ ਆ ਸ਼ਰਮਾ
ਠਾਕ।
ਚਾਚੇ ਨੇ ਕਰਤਾ ਖੁਸ਼ ਭਾਈ ਤੈਨੂੰ ਹੁਣ ਸਾਰਾ।
ਹਾਂ ਹਾਂ,
ਬਸ।
ਚਾਚਾ ਦਾ ਕੱਢ ਤੂੰ ਚੱਬ।
ਆ ਦੇਖੋ, ਤੇ ਹਰਿਆਣਾ ਨੰਬਰ ਹੈ ਨਾ।
ਹਰਿਆਣਾ ਨੰਬਰ ਆ ਵੀਰੇ, ਸਰਕਾਰੀ ਪਲੇਟਾਂ ਲੱਗੀਆਂ।
ਹਾਂਜੀ ਹਾਂਜੀ,
ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ,
ਅੱਛਾ ਜੀ, ਇੱਕ ਲੱਖ ਪਚਾਨਵੇਂ,
ਚਾਚਾ ਡਿਸਕਾਊਂਟ ਵੱਡਾ ਹੀ ਕਰਦੀ ਯਾਰ।
ਇੱਕ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਤੇਰੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਆ ਜੇ ਬੰਦਾ, ਸ਼ਾਰਟ ਸਕਰੀਨ ਤੇ ਦੇ ਪੰਜ ਹਜ਼ਾਰ ਹੋਰ ਛੱਡ।
ਇੱਕ ਪਝੱਤਰ ਦਾ, ਸੱਤਰ ਦਾ ਦੇ ਦਾਂਗੇ, ਸੱਤਰ ਦਾ ਦੇ
ਕਿਉਂ ਸ਼ੇਰ ਵੱਡਿਆ?
ਠੀਕ ਆ ਚਾਚਾ, ਠੀਕ ਆ।
ਦਾਂਗੇ। ਅੱਗੇ ਆ ਗਿਆ ਫੇਰ ਸਵਰਾਜ।
ਅੱਠ ਸੌ ਪਚਵੰਜਾ ਦੋ ਹਜ਼ਾਰ ਸੋਲਾਂ ਮਾਡਲ, ਪੰਜਾਬ ਨੰਬਰ, ਇਹਦਾ ਲੋਨ ਫਾਈਨੈਂਸ ਹੋ ਜੂ, ਪੰਜਾਬ ਪੁਰਾਣਾ ਟਰੈਕਟਰ ਕੱਟਿਆ ਜਾਊ।
ਹਾਂਜੀ
ਟਾਇਰ ਹੈਗਾ ਪਚਾਸੀ ਨੱਬੇ ਪੈਸੇ।
ਹਾਂਜੀ,
ਟਰੈਕਟਰ ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਬਈ, ਬਾਹ ਕੇ ਚਲਾ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ। ਸਾਰਾ ਸਮਾਨ ਆ, ਡੰਡਾ ਫੱਟੇ ਛਤਰੀ ਸਭ ਕੁਛ ਨਾਲ ਆ, ਡਬਲ ਡਿਸਟ੍ਰੀਬਿਊਟਰ ਆ।
ਡਬਲ ਡਿਸਟ੍ਰੀਬਿਊਟਰ ਇਹਦੇ ਵੀ ਹੈ ਨਾ। ਹਾਂ
ਇਹ ਗੱਲ ਆ,
ਹਾਂਜੀ, ਬਹੁਤ ਸੋਹਣਾ ਟਰੈਕਟਰ ਹੈ ਵੀ।
ਨਵਾਂ ਟਰੈਕਟਰ ਆ ਬਾਈ,
ਹਾਂਜੀ,
ਸਵਾ ਪੰਜ ਲੱਖ ਰੁਪਇਆ ਡਿਮਾਂਡ ਆ।
ਡਬਲ ਪੰਪ। ਹਾਂ, ਇਹ ਪੰਜਾਬ ਨੰਬਰ ਹੈ।
ਪੰਜਾਬ
ਠੀਕ ਆ। ਕਿਹੜਾ ਮਾਡਲ ਹੈ?
ਸੋਲਾਂ,
ਸੋਲਾਂ ਮਾਡਲ ਹੈ। ਕਿੰਨੀ ਡਿਮਾਂਡ ਹੈ?
ਸਵਾ ਪੰਜ,
ਸਵਾ ਪੰਜ। ਕਿੰਨੇ ਦਾ ਛੱਡ ਦਾਂਗੇ?
ਇੱਕੋ ਹੀ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ।
ਇੱਕੋ ਹੀ ਦੱਸਿਆ ਕਰ। ਠੀਕ ਹੈ ਜੀ, ਚਾਰ ਲੱਖ ਨੱਬੇ ਹਜ਼ਾਰ ਦਾ ਭਰਾ ਮੇਰੇ ਦੇ ਲਓ।
ਬਾਈ ਇਹ ਕੰਮ ਹੈ ਹੀ ਨਹੀਂ ਮੇਰੇ ਕੋਲੇ।
ਹਾਂ
ਵਾਲੇ ਬੰਦੇ ਕਹਿੰਦੇ ਬਾਈ ਇਹਦੇ ਲੋਨ ਤੇ ਲੈਣਾ ਕਿ ਕੈਸ਼ ਲੈਣਾ?
ਹਾਂ,
ਕੈਸ਼ ਵੀ ਉਹੀ ਰੇਟ, ਲੋਨ ਤੇ ਵੀ ਉਹੀ ਰੇਟ ਆ। ਵਾਲੇ ਬੰਦੇ ਹੁੰਦੇ ਆ ਕਿ ਬਾਈ ਜੇ ਲੋਨ ਤੇ ਲਓਗੇ ਤਾਂ ਦਸ ਪੰਦਰਾਂ ਹਜ਼ਾਰ ਮਹਿੰਗਾ ਲਾ ਲਾਵਾਂਗੇ, ਪੈਸੇ ਠਹਿਰ ਕੇ ਆਉਣਗੇ।
ਠੀਕ ਹੈ ਜੀ। ਹਾਂ,
ਕੋਈ ਪੈਸਾ ਨਹੀਂ ਵੱਧਦਾ ਬਾਈ, ਘਟ ਸਕਦੇ ਆ, ਵੱਧ ਨਹੀਂ ਸਕਦੇ ਨਾ ਲੋਨ ਲੋਨ ਵਾਸਤੇ।
ਸਹੀ ਗੱਲ ਆ। ਆਪਣੇ ਕੋਲੇ ਉਹ ਗੱਲ ਨਹੀਂ ਹੈ ਵੀ ਅਗਲਾ ਹੁੰਦਾ ਯਾਰ ਇਹ ਤੁਹਾਡੇ ਲੋਨ ਕਰਾਉਣਾ ਵੀ ਦਸ ਹਜ਼ਾਰ ਵੱਧ ਲੈ ਲਓ, ਉਹ ਕੰਮ ਨਹੀਂ।
ਯਾਰ ਜਿਹੜਾ ਕਹਿਤਾ ਕਹਿਤਾ ਯਾਰ ਬਾਈ, ਯਾਰ ਥੁੱਕ ਕੇ ਦੁਬਾਰੇ ਥੋੜੀ ਚੱਟਣਾ।
ਤੇ ਹਾਂ, ਆਪਣਾ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਕੁ ਪੰਤਾਲੀ WhatsApp number ਹੈਗਾ ਬਾਈ, ਅਠਾਸੀ ਸੱਤ ਸੌ ਉਨੱਤੀ ਪੰਤਾਲੀ ਕੁ ਪੰਤਾਲੀ।
ਹਾਂਜੀ ਹਾਂਜੀ, ਠੀਕ ਹੈ ਜੀ।
ਦੱਬ ਕੇ ਕਰ ਦੋ ਲਾਈਕ ਕਮੈਂਟ ਸ਼ੇਅਰ ਬਾਈ। ਤੇ ਦੋ ਪੇਜ ਆ ਆਪਣੇ ਬਾਈ, ਇਹੀ ਦੋ ਪੇਜਾਂ ਤੇ ਆਪਣੀ ਵੀਡੀਓ ਆਉਂਦੀ ਹੈ, Bhullar Talwandi Sabo ਵਾਲਾ ਤੇ ਸ਼ਰਮਾ ਤਲਵੰਡੀ ਸਾਬੋ ਵਾਲਾ
ਹਾਂਜੀ ਹਾਂਜੀ, ਹਾਂ, ਤੇ ਸ਼ਰਮਾ ਟਰੈਕਟਰ।
ਤੇ ਸ਼ਰਮਾ ਟਰੈਕਟਰ।
ਹਾਂਜੀ।
ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।